ਕੀ ਦੁਕਾਨ, ਮੈਂ ਦੁਕਾਨਦਾਰ ਜਰਨੈਲ ਸਿੰਘ ਬੇਦੀ, ਬੇਦੀ ਜਨਰਲ ਸਟੋਰ ਤੋਂ ਬੋਲ ਰਿਹਾ ਜੀ। ਰਾਤ 8 ਵਜੇ ਮੈਂ ਦੁਕਾਨ ਬੰਦ ਕਰਕੇ ਗਿਆ, ਸਾਰੇ ਤਾਲੇ ਵਧੀਆ ਤਰੀਕੇ ਨਾਲ ਲਗਾ ਕੇ ਗਿਆ ਸੀ। ਸਵੇਰੇ ਜਦੋਂ ਮੈਂ 9 ਵਜੇ ਦੁਕਾਨ 'ਤੇ ਆਇਆ ਤੇ ਸ਼ਟਰ ਦੇ ਤਾਲੇ ਟੁੱਟੇ ਹੋਏ ਸੀ। ਜਦੋਂ ਸ਼ਟਰ ਮੈਂ ਚੱਕਿਆ ਤੇ ਅੰਦਰ ਸਾਰਾ ਸਮਾਨ ਖਿਲ ਰਿਹਾ ਸੀ, ਗੱਲੇ 'ਚੋਂ ਪੈਸੇ ਵੀ ਕੋਈ ਨਹੀਂ, ਗੱਲਾ ਵੀ ਬਾਹਰ ਸਾਰਾ ਕੁਝ ਖਲਾਰਾ ਪਾਇਆ, ਸਮਾਨ ਵੀ ਇੱਧਰੋਂ ਸਾਰਾ ਚੱਕਿਆ ਗਿਆ, ਅੰਦਰੋਂ ਵੀ ਚੱਕਿਆ ਹੋਇਆ ਸਮਾਨ ਤੇ ਗੱਲੇ ਵੀ ਸਾਰੇ ਆ, ਗੱਲਾ ਵੀ ਇੱਧਰ ਬਾਹਰ ਪਿਆ ਸੀ ਥੱਲੇ ਤੇ ਸਾਰੇ ਨੁਕਸਾਨ ਕਰ ਗਏ ਜੀ। ਕਾਫੀ ਨੁਕਸਾਨ ਹੋ ਗਿਆ, ਘੱਟ ਤੋਂ ਘੱਟ 8-10 ਹਜ਼ਾਰ ਦਾ ਨੁਕਸਾਨ ਤੇ ਹੈਗਾ ਹੀ ਹੈ। ਕੀ ਦੁਕਾਨ, ਮੈਂ ਦੁਕਾਨਦਾਰ ਜਰਨੈਲ ਸਿੰਘ ਬੇਦੀ, ਬੇਦੀ ਜਨਰਲ ਸਟੋਰ ਤੋਂ ਬੋਲ ਰਿਹਾ ਜੀ। ਰਾਤ 8 ਵਜੇ ਮੈਂ ਦੁਕਾਨ ਬੰਦ ਕਰਕੇ ਗਿਆ, ਸਾਰੇ ਤਾਲੇ ਵਧੀਆ ਤਰੀਕੇ ਨਾਲ ਲਗਾ ਕੇ ਗਿਆ ਸੀ। ਸਵੇਰੇ ਜਦੋਂ ਮੈਂ 9 ਵਜੇ ਦੁਕਾਨ 'ਤੇ ਆਇਆ ਤੇ ਸ਼ਟਰ ਦੇ ਤਾਲੇ ਟੁੱਟੇ ਹੋਏ ਸੀ। ਜਦੋਂ ਸ਼ਟਰ ਮੈਂ ਚੱਕਿਆ ਤੇ ਅੰਦਰ ਸਾਰਾ ਸਮਾਨ ਖਿਲ ਰਿਹਾ ਸੀ, ਗੱਲੇ 'ਚੋਂ ਪੈਸੇ ਵੀ ਕੋਈ ਨਹੀਂ, ਗੱਲਾ ਵੀ ਬਾਹਰ ਸਾਰਾ ਕੁਝ ਖਲਾਰਾ ਪਾਇਆ, ਸਮਾਨ ਵੀ ਇੱਧਰੋਂ ਸਾਰਾ ਚੱਕਿਆ ਗਿਆ, ਅੰਦਰੋਂ ਵੀ ਚੱਕਿਆ ਹੋਇਆ ਸਮਾਨ ਤੇ ਗੱਲੇ ਵੀ ਸਾਰੇ ਆ, ਗੱਲਾ ਵੀ ਇੱਧਰ ਬਾਹਰ ਪਿਆ ਸੀ ਥੱਲੇ ਤੇ ਸਾਰੇ ਨੁਕਸਾਨ ਕਰ ਗਏ ਜੀ। ਕਾਫੀ ਨੁਕਸਾਨ ਹੋ ਗਿਆ, ਘੱਟ ਤੋਂ ਘੱਟ 8-10 ਹਜ਼ਾਰ ਦਾ ਨੁਕਸਾਨ ਤੇ ਹੈਗਾ ਹੀ ਹੈ।